ਸੋ ਬੜੇ ਮਾੜੇ ਹਾਲਾਤ ਹੈ। ਮੈਂ ਹਾਂ ਕਿਹਨੂੰ ਨਹੀਂ ਨਹੀਂ ਕਿਉਂ? ਇੱਧਰ ਆਓ ਯਾਰ, ਥੱਲੇ ਆਓ।
ਥੱਲੇ ਬੁਲਾਓ ਜੀ।
ਕੋਈ ਕੋਈ ਡਿੱਗ ਨਾ ਜਾਵੇ।
ਕੋਈ ਨਹੀਂ ਡਿੱਗਦੀ।
ਹੈ ਘਟ ਗਿਆ ਫਿਰ ਵੀ ਦਸ ਵੀਹ ਫੁੱਟ ਤਾਂ ਹੋਊ।
ਥੱਲੇ ਆ ਜਾਓ ਬਾਈ, ਨਿਊਜ਼ ਅਠਾਰਾਂ ਵਾਲੇ ਇੱਧਰ ਆ ਯਾਰ ਤੂੰ ਬਾਹਰ।
ਘਟ ਗਿਆ, ਘਟ ਗਿਆ।
ਅੱਛਾ ਬਈ, ਕੌਣ ਹੈ ਪਿੰਡ ਵਾਲੇ ਸਾਰੇ?
ਸਰਪੰਚ ਸਾਹਿਬ ਜੀ ਸਾਡੇ ਆ ਸਰਪੰਚ ਸਾਹਿਬ, ਪਰ ਮੌਜੂਦਾ ਸਰਪੰਚ ਇਹ ਹੈ ਜੀ।
ਆ ਸਾਰੇ।
ਬਾਈ ਮੇਰੀ ਬੇਨਤੀ ਹੈ, ਡਾਕਟਰ ਸਾਹਿਬ ਦਾ ਤੇ ਬਾਜਵਾ ਸਾਹਿਬ ਦਾ ਹੁਕਮ ਹੋਇਆ ਸੀ ਤੇ ਅਸੀਂ ਆਉਣਾ ਸੀ।
ਹਾਂਜੀ ਹਾਂਜੀ,
ਅਸੀਂ ਭਰਾਵਾ ਸਾਰੇ ਪੰਜਾਬ 'ਚ ਜਾ ਰਹੇ ਹਾਂ।
ਬਿਲਕੁਲ ਜੀ।
ਲੋਕ ਸੁਣੋ,
ਗੱਲ ਸੁਣ ਲਿਆ ਕਰੋ ਯਾਰ।
ਲੋਕਾਂ ਦੇ ਕਈ ਵਾਰੀ ਸਾਨੂੰ ਸਵਾਲ ਵੀ ਉੱਠਦੇ ਐ।
ਹਾਂਜੀ।
ਕਈ ਵਾਰੀ ਕੋਈ ਬੰਦਾ ਖੜਾ ਪੁੱਛ ਲੈਂਦਾ ਵੀ ਭਾਈ ਉਹ ਤੁਸੀਂ ਕੀ ਕਰਦੇ ਹੋ?
ਹਾਂਜੀ।
ਹਾਲਾਂਕਿ ਪੂਰੇ ਪੰਜਾਬ ਦੇ ਵਿੱਚੋਂ ਆ ਬਾਈ ਮਗਰਲੇ ਨੂੰ ਚੁੱਪ ਕਰਾਓ। ਮੇਜਰ ਯਾਰ ਚੁੱਪ ਕਰ ਜਾ, ਜਾਂ ਮੇਜਰ ਅੱਗੇ ਆ ਜਾ, ਅੱਗੇ ਆ ਜਾ ਮੇਜਰ।
ਪਾਣੀ ਤੇ ਹੁਣ ਤੇਜ਼ ਹੋ ਗਿਆ ਲੱਗਦਾ।
ਘਟੇ ਆ ਜੀ।
ਇਹ ਘੱਟ।
ਸਾਨੂੰ ਇਹ ਸਵਾਲ ਕਰਦੇ ਐ ਵੀ ਭਾਈ ਤੁਸੀਂ ਸਾਰੇ ਪੰਜਾਬ ਦੇ ਵਿੱਚ ਕਾਂਗਰਸ ਪਾਰਟੀ ਨੇ ਕਿਹਾ ਕਣਕ ਦੀ ਬਿਜਾਈ ਤੱਕ ਕਾਂਗਰਸ ਦਾ ਵਰਕਰ, ਜੇ ਇੱਥੇ ਕਿਸੇ ਕੋਲੇ ਟਰੈਕਟਰ ਨਹੀਂ ਹੋਊਗਾ ਤਾਂ ਅਸੀਂ ਨਾਲ ਵਾਲਾ ਹਲਕਾ ਡਿਊਟੀ ਲਾਵਾਂਗੇ। ਪੰਜਾਹ ਟਰੈਕਟਰਾਂ 'ਚ ਤੇਲ ਪਵਾ ਕੇ, ਤਵੀਆਂ ਹਲ ਤੇ ਕਿਰਾਏ ਲੈ ਕੇ ਜਿਹੜੇ ਜਿਹੜਾ ਛੋਟਾ ਜ਼ਿਮੀਂਦਾਰ ਹੈ ਉਹਦੀ ਮਦਦ ਕਰਨ ਅਸੀਂ ਪਹੁੰਚਾਂਗੇ। ਕਣਕ ਦੀ ਬਿਜਾਈ ਤੱਕ ਕਾਂਗਰਸ ਪਾਰਟੀ ਲੋਕਾਂ ਦੀ ਲੜਾਈ ਲੜੇਗੀ। ਮੈਂ ਪੂਰਾ ਪੰਜਾਬ ਘੁੰਮ ਰਿਹਾ। ਸਾਡੇ ਬਘੇਲ ਸਾਹਿਬ ਵੀ ਆਏ ਸੀ, ਰਾਹੁਲ ਗਾਂਧੀ ਨੇ ਸਾਡੀ ਹੁਣ ਨਾ ਤਾਂ ਸਾਡੀ ਬਈ ਸਰਕਾਰ ਉੱਤੇ ਹੈ ਤੇ ਨਾ ਬਾਈ ਸਾਡੀ ਸਰਕਾਰ ਥੱਲੇ। ਸਾਡੇ ਕੋਲੇ ਤਾਂ ਆਪਦੇ ਕੋਲੇ ਤਿਲ ਫੁੱਲ ਭੇਟਾ ਸੇਵਾ ਹੈ ਜਾਂ ਆਪਦੀ ਕੋਈ ਤਨਖਾਹ ਹੈ, ਪਰ ਤਨਖਾਹ ਤਾਂ ਇੱਕ ਥਾਂ ਤੇ ਹੀ ਵੰਡੀ ਜਾਂਦੀ ਹੈ, ਦੂਜੇ ਥਾਂ ਤੇ ਕੀ ਕਰੀਏ? ਸੋ ਜੋ ਤਿਲ ਫੁੱਲ ਭੇਟਾ ਸੇਵਾ ਮਦਦ, ਕੋਈ ਤੇਲ ਦੀ, ਕੋਈ ਡਰਮ ਦੀ, ਅਸੀਂ ਸਭ ਨੂੰ ਕਿਹਾ ਹੈ। ਲੋਕਾਂ ਨੂੰ ਅਪੀਲ ਕਰਦੇ ਹਾਂ, ਸਾਡੇ ਕਾਂਗਰਸੀ ਭੇਜ ਰਹੇ ਆ, ਕਿਤੇ ਰਾਸ਼ਨ ਭੇਜ ਰਹੇ ਆ, ਕਿਸੇ ਚੂ ਚਾਰਾ ਭੇਜ ਰਿਹਾ, ਕਿਸੇ ਆ ਥੋੜੀ ਤਾਰ ਮੈਂ ਦੇ ਕੇ ਆਇਆ ਤਿੰਨ ਚਾਰ ਲੱਖ ਰੁਪਏ ਦੀ ਉੱਥੇ ਜੀਰੇ। ਸੋ ਹੌਲੀ ਹੌਲੀ ਜਿੱਥੇ ਸਾਥੋਂ ਜੋ ਸਰਦਾ ਉਹ ਕਰਦੇ ਆ। ਸੋ ਇੱਥੇ ਵੀ ਆਏ ਆ, ਜਿੱਥੇ ਜਾਂਦੇ ਆ ਕੁਝ ਨਾ ਕੁਝ ਤਿਲ ਫੁੱਲ ਭੇਟਾ ਸਾਡੇ ਅੰਨੀਓ। ਵੈਸੇ ਤਾਂ ਅਸੀਂ ਲੜਾਈ ਤੁਹਾਡੀ ਐਡਮਿਨਿਸਟ੍ਰੇਸ਼ਨ ਨਾਲ ਵੀ ਲੜਾਂਗੇ ਤੇ ਜਦੋਂ ਸਮਾਂ ਆ ਗਿਆ ਧਰਨਾ ਲਾ ਕੇ ਤੁਹਾਡੇ ਨੂੰ ਮੁਆਵਜ਼ਾ ਵੀ ਹਰ ਚੀਜ਼ ਦਾ ਦਵਾਵਾਂਗੇ। ਪਰ ਇਹ ਅੱਜ ਦੀ ਰਾਸ਼ੀ ਅਸੀਂ ਡਾਕਟਰ ਅਮਰ ਸਿੰਘ ਜੀ ਨਾਲ ਸਲਾਹ ਕਰਕੇ ਤੇ ਬਾਜਵਾ ਸਾਹਿਬ ਨੇ ਅਸੀਂ ਸਾਡੇ ਨਹੀਂ ਉਹ ਤਿੰਨਾਂ ਨੂੰ ਪਾਈ ਹੈ, ਦੋ ਲੱਖ ਵੀਹ ਹਜ਼ਾਰ ਰੁਪਈਆ ਹੈ। ਲਓ ਡਾਕਟਰ ਸਾਹਿਬ,
ਸਤਿ ਸ੍ਰੀ ਅਕਾਲ।
ਲਓ।
ਲਓ ਡਾਕਟਰ ਸਾਹਿਬ, ਡਾਕਟਰ ਸਾਹਿਬ ਦਿਓ, ਫੜੋ ਫੜੋ ਫੜੋ।
ਸਰਪੰਚ ਸਾਹਿਬ, ਸਰਪੰਚ ਸਾਹਿਬ ਜੀ ਸਾਡੇ। ਹਾਂ, ਸਰਪੰਚ ਸਾਹਿਬ ਨੂੰ ਦਿਓ। ਠੀਕ ਹੈ ਜੀ।
ਇਹ ਇਹ ਭਾਈ ਜਿੱਥੇ ਕੋਈ ਤੇਲ, ਪਾਣੀ, ਮਿੱਟੀ ਜੋ ਤੁਹਾਨੂੰ ਚੰਗਾ ਲੱਗਦਾ, ਤੁਹਾਨੂੰ ਲੱਗਦਾ ਵੀ
ਬਿਲਕੁਲ
ਫੇਸ ਇੱਧਰ ਕਰ ਲਓ ਜੀ, ਘੁੰਮ ਜਾਓ ਮਾੜਾ।
ਕੋਈ ਕੁਛ ਕਰਨਾ ਹੈ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਬਾਈ।
ਪੈਸੇ ਦਾ ਲਓ ਜੀ, ਉੱਪਰ ਨੂੰ ਕਰ ਲਓ ਫੇਸ।
ਸੋ ਮੇਰੇ ਕਹਿਣ ਦਾ ਮਤਲਬ ਇਹ ਸਾਡੀ ਸ- ਸੇਵਾ ਹੈ। ਬਾਜਵਾ ਸਾਹਿਬ, ਅਮਰ ਸਿੰਘ ਜੀ ਤੇ ਮੈਂ, ਇਹ ਸਾਡੇ ਨਹੀਂ ਉਹ ਤਿਲ ਫੁੱਲ ਭੇਟਾ ਸੇਵਾ ਹੈ ਤੇ ਤੁਸੀਂ ਇਹਦਾ ਤੇਲ ਪਵਾਓ, ਪਾਣੀ ਪਵਾਓ, ਕੋਈ ਚੀਜ਼ ਠੀਕ ਕਰਾਓ, ਕੋਈ ਬੰਨ ਮਾਰੋ।
ਪਹਿਲਾਂ ਵੀ ਧੰਨਵਾਦ ਜੀ, ਪੰਜਾਹ ਲੱਖ ਰੁਪਏ ਐਮਪੀ ਸਾਹਿਬ ਤੁਹਾਨੂੰ ਜੀ। ਪੰਜਾਹ ਲੱਖ ਸਾਨੂੰ ਪਹਿਲਾਂ ਐਮਪੀ ਸਾਹਿਬ ਦੇ
ਪੰਜਾਹ ਲੱਖ ਰੁਪਈਆ ਜੀ ਸਾਨੂੰ ਐਮਪੀ ਸਾਹਿਬ ਨੇ ਦਿੱਤਾ ਡੀਸੀ ਸਾਹਿਬ ਨੂੰ।
ਹਾਂ, ਤੇ ਦੋ ਲੱਖ ਰੁਪਏ ਹੁਣ ਆਏ ਪ੍ਰਧਾਨ ਜੀ ਦਾ।
ਹੁਣ ਦੋ ਲੱਖ ਰੁਪਈਆ ਸਾਡੇ ਪੰਜਾਬ ਪ੍ਰਧਾਨ ਜੀ ਨੇ ਦਿੱਤਾ ਜੀ ਕਾਂਗਰਸ ਪਾਰਟੀ ਵੱਲੋਂ, ਦੋ ਲੱਖ ਵੀਹ ਹਜ਼ਾਰ ਰੁਪਈਆ।
ਅੱਛਾ, ਦੂਜੀ ਗੱਲ ਹਾਂ, ਦੋ। ਅੱਛਾ, ਅੱਗੇ ਸੁਣ ਲਾ, ਡਾਕਟਰ ਸਾਹਿਬ ਤੇ ਬਾਜਵਾ ਸਾਹਿਬ ਜੋ ਕਹਿ ਦੇਣਗੇ, ਪੰਜ ਦਸ ਲੱਖ ਰੁਪਈਆ ਹੋਰ ਮੈਂ ਵੀ ਭੇਜ ਦੂੰਗਾ।
ਅੱਛਾ ਜੀ, ਹਾਂਜੀ ਹਾਂਜੀ। ਬਲੇ
ਬਹੁਤ ਧੰਨਵਾਦ ਜੀ ਦਾ, ਬਹੁਤ ਧੰਨਵਾਦ।
ਵਿਕਰਮ ਬਾਜਵਾ
ਕੋਈ ਕੋਈ ਜਿੰਦਾਬਾਦ ਨਹੀਂ ਅੱਜ।
ਜਿੰਦਾਬਾਦ।
ਆ ਦੁੱਖ ਦੀ ਘੜੀ ਆ।
ਬੋਲੇ ਸੋ ਨਿਹਾਲ। ਹਾਲਾਤ ਨੇ ਲੋਕਾਂ ਦੇ, ਲੇਕਿਨ ਪਾਣੀ ਅੱਗੇ ਨਾਲੋਂ ਡਾਊਨ ਹੋਇਆ ਹੈ ਔਰ ਲੋਕਾਂ ਦਾ ਡਰ ਹੈ ਕਿ ਦਰਿਆ ਸਾਡੀਆਂ ਜ਼ਮੀਨਾਂ ਦੇ ਅੰਦਰ ਵੱਲ ਨੂੰ ਸ਼ਿਫਟ ਹੋ ਗਿਆ ਹੈ, ਜਿਹੜਾ ਮਾਈਨਿੰਗ ਕਰਕੇ ਹੋਇਆ ਹੈ। ਸੋ ਇਸ ਕਰਕੇ ਸਰਕਾਰ ਨੂੰ ਵੀ ਨਾਲ, ਡੀਸੀ ਨਾਲ ਵੀ ਗੱਲ ਕੀਤੀ ਹੈ ਕਿ ਲੋਕਾਂ ਦੇ ਜ਼ਮੀਨਾਂ, ਨਿੱਜੀ ਜ਼ਮੀਨਾਂ ਦੇ ਵਿੱਚ ਪਾਣੀ ਚਲਾ ਗਿਆ। ਕਹਿੰਦੇ ਤਾਂ ਹੈ ਕੁਛ ਕਰ ਰਹੇ ਆ, ਸੋ ਨਿੱਜੀ ਮਦਦ ਵੀ ਕੀਤੀ ਹੈ ਕੁਛ ਰਾਹਤ ਵਾਸਤੇ।
ਸਰ, ਜ਼ਿੰਮੇਵਾਰ ਕੌਣ ਹੈ ਇਹਨਾਂ ਹਾਲਾਤਾਂ ਕਿਵੇਂ?
ਸਰਕਾਰ ਹੰਡਰਡ ਪਰਸੈਂਟ। ਜੇ ਮਾਈਨਿੰਗ ਨਾ ਹੁੰਦੀ ਤਾਂ ਦਰਿਆ ਇੱਧਰ ਨੂੰ ਮੂੰਹ ਨਹੀਂ ਕਰਦਾ ਸੀ। ਉੱਥੇ ਡੀਪ ਮਾਈਨਿੰਗ ਚਾਲੀ ਫੁੱਟ ਦੀ ਕਰਤੀ। ਸਰਕਾਰ ਜ਼ਿੰਮੇਦਾਰ ਹੈ, ਸਰਕਾਰ ਦਾ ਐਮਐਲਏ ਜ਼ਿੰਮੇਦਾਰ ਹੈ, ਸਰਕਾਰ ਦਾ
ਸਰ ਸਰ
ਸਰ, ਜਿੱਦਾਂ ਤੁਸੀਂ ਕਿਹਾ ਕਿ ਇਹ ਜਿਹੜੇ ਅਹ, ਸੀਗੇ ਬੰਨ
ਮੰਤਰੀ ਜ਼ਿੰਮੇਦਾਰ ਹੈ।
ਦੋ ਮਿੰਟ ਰੋਕ ਲਓ ਸਰ, ਦੋ
ਸੀਗੇ, ਉਹਨਾਂ ਦੀ ਰਿਪੇਅਰ ਹੋਣੀ ਚਾਹੀਦੀ ਸੀਗੀ ਤੇ ਕਿਤੇ
ਹੰਡਰਡ
ਦੋ ਮਿੰਟ ਰੋਕ
ਨਾ ਕਿਤੇ
ਪਰਸੈਂਟ ਜੇ ਉਹ ਬੰਨਾਂ ਨੂੰ ਮੌਕੇ ਤੇ ਸੰਭਾਲਿਆ ਜਾਂਦਾ, ਜੇ ਉਹਨਾਂ ਦੀ ਮੇਨਟੇਨੈਂਸ ਹੁੰਦੀ ਦਰਿਆਵਾਂ ਦੀ, ਤਾਂ ਜੇ ਹਾਲਾਤ ਨਹੀਂ ਹੋਣੇ ਸੀ। ਇੰਨਾ ਨੁਕਸਾਨ ਰਾਵੀ ਨੇ, ਬਿਆਸ ਨੇ ਇਹ ਕੀਤਾ, ਸਤਲੁਜ ਨੇ, ਉਹ ਨਹੀਂ ਹੋਣਾ ਸੀਗਾ।
ਸਰ, ਇਹਦੇ ਵਿੱਚ ਪਾਣੀ ਜਿਹੜਾ ਛੱਡਿਆ ਗਿਆ
ਇਹ ਸਾਰਾ ਪਾਣੀ
ਸਰ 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 ਕੱਲ
ਰਾਵੀ ਤੋਂ ਜਾਂ ਸਤਲੁਜ ਤੋਂ, ਇਹਦੇ ਪਿੱਛੇ ਵੀ ਪੰਜਾਬ ਸਰਕਾਰ ਕਿਵੇਂ?
ਹੰਡਰਡ ਪਰਸੈਂਟ ਇਹ ਟੇਲਾਂ ਤੇ ਪਾਣੀ ਪੂਰਾ ਕਰਨ ਲੱਗੇ, ਉੱਥੇ ਪਾਣੀ ਇਕੱਠਾ ਕਰਦੇ ਰਹੇ।
ਵੜਿੰਗ ਵੜਿੰਗ ਸਾਹਿਬ ਕੱਲ
ਉਧਰੋਂ ਬੀਬੀਐਮਬੀ ਨੇ ਕਿਹਾ ਵੀ ਤੁਹਾਡੇ ਕੋਲ ਇੱਕ ਸੌ ਪੰਜ ਪਰਸੈਂਟ ਬਾਰਿਸ਼ਾਂ ਹੋ ਰਹੀਆਂ। ਉਹ ਭਾਈ ਇਕੱਠਾ ਤੁਹਾਨੂੰ ਪਤਾ ਹੋਣਾ ਚਾਹੀਦਾ ਵੀ ਬਾਰਿਸ਼ਾਂ ਇੰਨੀਆਂ ਤੇ ਤੁਸੀਂ ਪਾਣੀ ਇਕੱਠਾ ਕਿਉਂ ਕਰ ਰਹੇ ਹੋ?
ਸਰ, ਸੁਖਬੀਰ ਸਿੰਘ ਬਾਦਲ ਕਹਿੰਦੇ ਕੰਕਰੀਟ ਤੇ ਜਿਹੜੇ ਹੈਗੇ ਅਸੀਂ ਬੰਨ ਬਣਾਵਾਂਗੇ, ਕਿਸ ਤਰ੍ਹਾਂ ਦੇਖਦੇ ਆ?
ਭਾਈ ਉਹ ਸੁਖਬੀਰ ਬਾਦਲ ਨੂੰ ਪੁੱਛੋ ਜੋ ਹੋ ਰਿਹਾ ਬਣਾਵੇ, ਮੈਨੂੰ ਕੋਈ ਇਤਰਾਜ਼
ਵੜਿੰਗ ਸਾਹਿਬ, ਕੱਲ ਸੋਲਾਂ ਸੌ ਕਰੋੜ ਦਾ ਜਿਹੜਾ ਪੰਜਾਬ ਦੇ ਲਈ ਐਲਾਨ ਕਰਕੇ ਗਏ ਨੇ ਪੀਐਮ ਮੋਦੀ, ਉਹਦੇ ਕੀ ਕਹਿਣਾ?
ਬਈ ਸੋਲਾਂ ਸੌ ਕਰੋੜ ਰੁਪਏ ਦਾ ਜਿਹੜਾ ਐਲਾਨ ਹੈ, ਹਜੇ ਪਤਾ ਨਹੀਂ ਕਦੋਂ ਆਊਗਾ, ਲੇਕਿਨ ਉਹ ਇਸ ਤਰ੍ਹਾਂ ਹੈ ਜਿਵੇਂ ਘੜੇ ਦੇ ਵਿੱਚ ਕੋਈ ਗਲਾਸ ਪਾਣੀ ਦਾ ਪਾ ਦਿੱਤਾ ਹੋਵੇ, ਪਾਣੀ ਵਾਲੀ ਗੱਲ ਹੋਵੇ, ਉਹ ਇਹ ਜੜ ਵੀ ਗਿੱਲੀ ਨਹੀਂ ਹੋਣੀ ਸਾਡੀ, ਐਡਾ ਭਾਰੀ ਨੁਕਸਾਨ।
ਸਰ।